ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਅੱਜ ਅਸੀਂ ਪੜ੍ਹ ਰਹੇ ਹਾਂ ਨਵਤੇਜ ਸਿੰਘ ਜੀ ਦੇ ਬਾਰੇ ਦੇ ਵਿੱਚ। ਲੇਖਕ ਨਵਤੇਜ ਸਿੰਘ ਜੀ ਦੇ ਜੀਵਨ ਬਾਰੇ ਪੜ੍ਹਦੇ ਹਾਂ, ਜਨਮ ਬਾਰੇ ਪੜ੍ਹਦੇ ਹਾਂ, ਉਹਨਾਂ ਦੀ ਸਿੱਖਿਆ, ਉਹਨਾਂ ਦੀਆਂ ਰਚਨਾਵਾਂ ਅਤੇ ਉਹਨਾਂ ਦੀ ਕਿਹੜੀ ਕਹਾਣੀ ਇਸ ਕਿਤਾਬ ਦੇ ਵਿੱਚ ਸ਼ਾਮਲ ਹੈ। ਜਿਵੇਂ ਕਿ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ, ਆਪਾਂ ਪੜ੍ਹ ਰਹੇ ਹਾਂ ਨੌਵੀਂ ਸ਼੍ਰੇਣੀ ਲਈ ਵੰਨਗੀ ਪੰਜਾਬੀ ਕਹਾਣੀਆਂ ਅਤੇ ਇਕਾਂਗੀ ਕਿਤਾਬ, ਅਤੇ ਇਹਦੀਆਂ ਆਪਾਂ ਪੜ੍ਹ ਰਹੇ ਹਾਂ ਕਹਾਣੀਆਂ। ਅਤੇ ਕਹਾਣੀ ਪੜ੍ਹਨ ਤੋਂ ਪਹਿਲਾਂ ਆਪਾਂ ਜਾਣਕਾਰੀ ਲੈਂਦੇ ਹਾਂ ਆਪਣੇ ਲੇਖਕ ਬਾਰੇ। ਇਹ ਹਨ ਨਵਤੇਜ ਸਿੰਘ ਜੀ। ਇਹਨਾਂ ਦੀ ਜਿਹੜੀ ਕਹਾਣੀ ਹੈ ਬਸ਼ੀਰਾ, ਉਸਦਾ ਜਿਹੜਾ ਟੈਲੀਫਿਲਮ ਵੀ ਬਣ ਚੁੱਕੀ ਹੈ ਇੱਕ, ਠੀਕ ਹੈ ਜੀ। ਅਤੇ ਆਪਾਂ ਪੜ੍ਹਦੇ ਹਾਂ, ਪਹਿਲਾਂ ਉਸ ਲੇਖਕ ਬਾਰੇ ਜਾਣਕਾਰੀ ਲੈਂਦੇ ਹਾਂ। ਨਵਤੇਜ ਸਿੰਘ ਦਾ ਜਨਮ 1925 ਈਸਵੀ ਨੂੰ ਮਾਤਾ ਸ਼੍ਰੀਮਤੀ ਜਗਜੀਤ ਕੌਰ ਅਤੇ ਪਿਤਾ ਗੁਰਬਖਸ਼ ਸਿੰਘ ਪ੍ਰੀਤਲੜੀ ਦੇ ਘਰ ਹੋਇਆ। ਨਵਤੇਜ ਸਿੰਘ ਜੀ ਦਾ ਜਨਮ 1925 ਵਿੱਚ ਮਾਤਾ ਸ਼੍ਰੀਮਤੀ ਜਗਜੀਤ ਕੌਰ ਅਤੇ ਪਿਤਾ ਗੁਰਬਖਸ਼ ਸਿੰਘ ਪ੍ਰੀਤਲੜੀ ਦੇ ਘਰ ਹੋਇਆ। FC college Lahore ਤੋਂ ਉਹਨਾਂ ਨੇ ਮਨੋਵਿਗਿਆਨ ਦੀ MA ਕੀਤੀ। ਲਿਖਣ ਦੀ ਜਾਗ ਉਹਨਾਂ ਨੂੰ ਆਪਣੇ ਘਰ ਤੋਂ ਹੀ ਲੱਗੀ। ਆਪਣੀ ਛੋਟੀ ਉਮਰ ਵਿੱਚ ਹੀ ਉਹ ਕਹਾਣੀਆਂ ਲਿਖਣ ਲੱਗ ਪਏ, ਕਿਉਂਕਿ ਗੁਰਬਖਸ਼ ਸਿੰਘ ਪ੍ਰੀਤਲੜੀ ਵੀ ਜਿਹੜੇ ਲਿਖਦੇ ਸੀ, ਉਹਨਾਂ ਦੇ ਫਾਦਰ ਸਾਹਿਬ ਵੀ। ਉਹਨਾਂ ਨੂੰ ਵਿਦੇਸ਼ ਵਿੱਚ ਜਾਣ ਦਾ ਅਵਸਰ ਪ੍ਰਾਪਤ ਹੋਇਆ। ਕੁਝ ਵਿਦੇਸ਼ੀ ਭਾਸ਼ਾਵਾਂ ਵਿੱਚ, ਖਾਸ ਕਰਕੇ ਅੰਗਰੇਜ਼ੀ ਅਤੇ ਰੂਸੀ ਵਿੱਚ ਉਹਨਾਂ ਦੀਆਂ ਕਹਾਣੀਆਂ ਦੇ ਅਨੁਵਾਦ ਛਪੇ। ਉਹਨਾਂ ਨੇ ਆਪਣੀਆਂ ਕਹਾਣੀਆਂ ਰਾਹੀਂ ਸਰਮਾਏਦਾਰਾਂ ਦੇ ਜ਼ੁਲਮਾਂ ਅਤੇ ਧਾਰਮਿਕ ਆਗੂਆਂ ਦੇ ਪਖੰਡਾਂ ਨੂੰ ਨੰਗਿਆਂ ਕੀਤਾ। ਦੇਸ਼ ਦੀ ਗਰੀਬੀ ਵੀ ਉਸ ਦੀਆਂ ਕਹਾਣੀਆਂ ਦਾ ਇੱਕ ਵੱਡਾ ਵਿਸ਼ਾ ਹੈ। ਉਹਨਾਂ ਨੇ ਹੋਰ ਦੇਸ਼ਾਂ ਦੇ ਵਸਨੀਕਾਂ ਸੰਬੰਧੀ ਵੀ ਕਹਾਣੀਆਂ ਲਿਖੀਆਂ। ਉਹਨਾਂ ਦੇ ਕਹਾਣੀ ਸੰਗ੍ਰਹਿ ਦੇਸ਼ ਵਾਪਸੀ ਅਤੇ ਹੋਰ ਕਹਾਣੀਆਂ, ਬਾਸਮਤੀ ਦੀ ਮਹਿਕ, ਨਵੀਂ ਰੁੱਤ ਆਦਿ ਹਨ। ਨਵਤੇਜ ਸਿੰਘ ਆਪਣੇ ਪਿਤਾ ਦੇ ਚਲਾਏ ਰਸਾਲੇ ਪ੍ਰੀਤਲੜੀ ਦੀ ਸੰਪਾਦਨਾ ਵੀ ਕਰਦੇ ਸਨ। ਮੇਰੀ ਧਰਤੀ ਮੇਰੇ ਲੋਕ ਉਹਨਾਂ ਦੀ ਉਹਨਾਂ ਦਾ ਪ੍ਰੀਤ ਲੜੀ ਵਿੱਚ ਪਾਠਕਾਂ ਦਾ ਮਨਪਸੰਦ ਕਾਲਮ ਸੀ। ਹੱਥਲੀ ਪਾਠ ਪੁਸਤਕ ਵਿੱਚ ਨਵਤੇਜ ਸਿੰਘ ਦੀ ਕਹਾਣੀ ਬਸ਼ੀਰਾ ਸ਼ਾਮਲ ਕੀਤੀ ਗਈ ਹੈ। ਤੇ ਅੱਜ ਤੋਂ ਆਪਾਂ ਇੱਕ ਕੋਸ਼ਿਸ਼ ਹੋਰ ਵੀ ਕਰ ਰਹੇ ਹਾਂ ਕਿ ਅਸੀਂ ਇਸ ਪੰਜਾਬੀ ਦੇ ਵਿੱਚ ਕਰਵਾ ਰਹੇ ਹਾਂ, ਉਹਦੇ ਨਾਲ ਨਾਲ ਅਸੀਂ ਥੋੜ੍ਹਾ ਹਿੰਦੀ ਦੇ ਵਿੱਚ ਵੀ ਅਸੀਂ ਜਿਹੜਾ ਇਸ ਨੂੰ ਦੱਸਾਂਗੇ, ਕਿਉਂਕਿ ਕੁਛ ਜਿਹੜੇ ਦੇਖਣ ਵਾਲੇ ਨੇ ਜਾਂ ਚਾਹੁਣ ਵਾਲੇ ਨੇ, ਉਹਨਾਂ ਨੇ ਕਿਹਾ ਵੀ ਇਸ ਨੂੰ ਹਿੰਦੀ ਦੇ ਵਿੱਚ ਵੀ ਤੁਸੀਂ ਸਮਝਾਇਆ ਕਰੋ। ਤਾਂ ਮੈਂ ਕੋਸ਼ਿਸ਼ ਕਰਦੀ ਹਾਂ। ਦੇਖੋ, ਕਿਤਾਬ ਸਾਡੇ ਕੋਲੇ ਪੰਜਾਬੀ ਦੀ ਹੀ ਹੈ, ਪਰ ਅਸੀਂ ਲੈਂਗੁਏਜ ਜਿਹੜੀ ਇਹਦੀ ਚੇਂਜ ਕਰ ਲਾਂਗੇ, ਹੈ ਨਾ। नवतेज सिंह का जन्म 1925 में माता श्रीमती जगजीत कौर और पिता श्री सरदार गुरबख्श सिंह प्रीतलड़ी के घर हुआ। FC college Lahore में उन्होंने मनोविज्ञान की एमए की। लिखन की जो उनके अंदर चेटक थी, वो उनको घर पे ही लगी, क्योंकि उनके जो पिता थे गुरबख्श सिंह प्रीतलड़ी, वो अपना जो है एक रसाला निकालते थे। उसके बाद पढ़ाई के बाद उनको विदेश जाने का मौका भी मिला। वहाँ पे उन्होंने काफ़ी जो है लैंग्वेज सीखी। जैसे उनकी जो कहानियाँ हैं, इंग्लिश एंड रूसी में भी उनका अनुवाद हुआ। और उनकी कहानियों का जो विषय था, वो अकेला अपने देश तक सीमित नहीं था। उन्होंने दूसरे देश के लोगों के बारे में, उनकी जगह के बारे में भी कहानियाँ लिखी। उन्होंने सरमाएदार और धार्मिक आगुओं के पखंड को भी नंगा किया उनकी कहानियों में, ठीक है। तो उन्होंने उनके जो कहानी संग्रह हैं, उसमें ਦੇਸ਼ ਵਾਪਸੀ ਔਰ ਕਹਾਣੀਆਂ, ਦੇਸ਼ ਵਾਪਸੀ ਤੇ ਹੋਰ ਕਹਾਣੀਆਂ, ਬਾਸਮਤੀ ਦੀ ਮਹਿਕ, ਨਵੀਂ ਰੁੱਤ, ठीक है, ये उनकी थी कहानियाँ। मेरी धरती मेरे लोग उनका जो एक कॉलम था, प्रीतलड़ी में छपता था, ठीक है। इसमें उसकी जो कहानी, इस पुस्तक में हमें जो कहानी मिलती है वो है बशीरा।
ਇਸ ਕਹਾਣੀ ਵਿੱਚ ਕਹਾਣੀਕਾਰ ਨੇ ਇੱਕ ਗਰੀਬ ਮੁੰਡੇ ਬਸ਼ੀਰੇ ਦਾ ਚਿੱਤਰ ਖਿੱਚਿਆ ਹੈ, ਜਿਸ ਨੂੰ ਆਪਣੇ ਘਰ ਦੀ ਗਰੀਬੀ ਕਾਰਨ ਪੜ੍ਹਾਈ ਵਿਚਾਲੇ ਛੱਡਣ ਲਈ ਮਜਬੂਰ ਹੋਣਾ ਪੈਂਦਾ ਹੈ। ਇਹ ਕਹਾਣੀ ਪਾਤਰ ਪ੍ਰਧਾਨ ਹੈ। ਪਾਤਰ ਪ੍ਰਧਾਨ ਹੁੰਦਾ ਮਤਲਬ ਇੱਕ ਹੀ ਜਿਹੜੀ ਹੈ ਮੁੱਖ ਇੱਕ ਪਾਤਰ ਦੇ ਉੱਪਰ ਹੀ ਸਾਰੀ ਕਹਾਣੀ ਘੁੰਮਦੀ ਆ, ਉਹਨੂੰ ਅਸੀਂ ਪਾਤਰ ਪ੍ਰਧਾਨ ਕਹਾਣੀ ਕਹਿੰਦੇ ਹਾਂ। ਸਮਾਜ ਵਿੱਚ ਹੇਠਲੀ ਸ਼੍ਰੇਣੀ ਦਾ ਪ੍ਰਤੀਨਿਧ ਪਾਤਰ ਹੈ। ਹੇਠਲੀ ਸ਼੍ਰੇਣੀ ਦਾ ਮਤਲਬ ਗਰੀਬੀ ਤਬਕੇ ਨਾਲ ਸੰਬੰਧਿਤ ਹੈ। ਸਾਡੇ ਸਮਾਜ ਵਿੱਚ ਅਨੇਕਾਂ ਬਸ਼ੀਰੇ ਵਰਗੇ ਮੁੰਡਿਆਂ ਨੂੰ ਪੜ੍ਹਾਈ ਵਿੱਚੇ ਹੀ ਛੱਡਣੀ ਪੈਂਦੀ ਹੈ। ਇੰਜ ਉਹਨਾਂ ਦੇ ਆਸਾਂ ਭਰੇ ਭਵਿੱਖ ਨੂੰ ਰੁਲਣਾ ਪੈਂਦਾ ਹੈ। ਇਸ ਕਹਾਣੀ ਰਾਹੀਂ ਲੇਖਕ ਸਾਡਾ ਧਿਆਨ ਸਮਾਜ ਦੇ ਇੱਕ ਅਤਿਅੰਤ ਮਹੱਤਵਪੂਰਨ ਬਾਲ ਮਨ ਦੀ ਸਮੱਸਿਆ ਵੱਲ ਦਬਾਉਂਦਾ ਹੈ। ਇਸ ਕਹਾਣੀ ਰਾਹੀਂ ਉਹ ਦੱਸਦਾ ਹੈ ਕਿ ਚੰਗੇ ਸਮਾਜ ਵਿੱਚ ਹਰ ਇੱਕ ਨੂੰ ਵਿੱਦਿਆ ਪ੍ਰਾਪਤ ਕਰਨ ਦਾ ਹੱਕ ਮਿਲਣਾ ਚਾਹੀਦਾ ਹੈ। ठीक है जी। ये कहानी जो है एक पात्र के द्वारा ही घूमती है। इसमें जो बशीरे नाम का एक लड़का है, उसके ਆਲੇ ਦੁਆਲੇ ही जो है उसकी लाइफ के इधर इर्द गिर्द ही जो है कहानी घूमती रहती है, क्योंकि उसको अपनी घर की गरीबी के कारण पढ़ाई बीच में ही छोड़नी पड़ी। तो उसी के बारे में ये कहानी उन्होंने लिखी है नवतेज सिंह जी ने। और जो उनके मन की अवस्था है उसके बारे में, जो उनकी समस्या है, जो उसके बच्चे के मन की समस्या है, उसके बारे में ये कहानी है। ये कहानी हम आगे पढ़ेंगे। आज हम सिर्फ इतना ही करेंगे। अगर आपको अच्छा लगा, ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗਦੀ ਹੈ ਤਾਂ ਇਸ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਹਿੰਦੀ ਆਪਾਂ ਟੱਚ ਤਾਂ ਦਿੱਤਾ ਕਿ ਕਿਉਂਕਿ ਕੁਛ ਕਮੈਂਟ ਆਏ ਨੇ ਕਿ ਸਾਨੂੰ ਹਿੰਦੀ ਦੇ ਵਿੱਚ ਵੀ ਸਮਝਾਇਆ ਜਾਵੇ। ਤਾਂ ਧੰਨਵਾਦ ਜੀ ਜਿਹੜੇ ਕਮੈਂਟ ਕਰਦੇ ਆ, ਬਹੁਤ ਬਹੁਤ ਸ਼ੁਕਰੀਆ।